ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਦੇ ਸੂਬਾ ਪ੍ਰਧਾਨ ਪੁੱਜੇ ਨੇ ਸਰਬਜੀਤ ਸਿੰਘ ਝਿੰਜਰ। ਗੱਲਬਾਤ ਕਰਦੇ ਝਿੰਜਰ ਸਾਹਿਬ ਨਾਲ। ਝਿੰਜਰ ਸਾਹਿਬ, ਅੱਜ ਬਾਦਲ ਸਾਹਿਬ ਦੀ ਬਰਸੀ ਤੇ ਆਏ ਹੋ, ਕਿਵੇਂ ਸਭ ਤੋਂ ਪਹਿਲਾਂ ਉਹਨਾਂ ਦੀ ਸ਼ਖਸੀਅਤ ਨੂੰ ਕਿਵੇਂ ਦੇਖਦੇ ਹੋ? ਬੜੀ ਹਲੀਮੀ ਸੀ ਕਹਿੰਦੇ, ਜੇ ਵਿਰੋਧੀ ਮੂਹਰੋਂ ਵਾਰ ਕਰਦੇ ਸੀ ਉਹਨੂੰ ਵੀ ਬੜੇ ਪਿਆਰ ਨਾਲ ਜਵਾਬ ਦਿੰਦੇ ਸੀ ਉਹ।
ਬਿਲਕੁਲ, ਦੇਖੋ, ਬਾਦਲ ਸਾਹਿਬ ਦੀ ਸ਼ਖਸੀਅਤ ਤੋਂ, ਉਹਨਾਂ ਦੇ ਜੀਵਨ ਤੋਂ ਨਵੀਂ ਪੀੜ੍ਹੀ ਨੂੰ, ਯੂਥ ਨੂੰ ਖਾਸ ਕਰਕੇ ਬਹੁਤ ਕੁਝ ਸਿੱਖਣ ਦੀ ਲੋੜ ਆ। ਉਹਨਾਂ ਦਾ ਜਿਹੜਾ ਤਜਰਬਾ, ਉਹਨਾਂ ਦੀ ਜਿਹੜੀ ਸਾਰੀ ਉਮਰ ਦੀ ਸੇਵਾ ਪੰਥ, ਪੰਜਾਬ ਤੇ ਪੰਜਾਬੀ ਦੇ ਪ੍ਰਤੀ, ਉਹਦੇ ਨਾਲ ਉਹਨਾਂ ਦਾ ਸਲੀਕਾ ਸੁਭਾਅ, ਹਲੀਮੀ, ਦੂਰ ਅੰਦੇਸ਼ੀ ਸੋਚ, ਇਹ ਵਡਮੁੱਲੇ ਗੁਣ ਉਹਨਾਂ ਦੀ ਸ਼ਖਸੀਅਤ ਦੇ ਵਿੱਚ ਸੀਗੇ। ਸੋ ਇਹੋ ਜਿਹੀ ਸ਼ਖਸੀਅਤ ਮਤਲਬ ਬਾਰ-ਬਾਰ ਇਹ ਦੁਨੀਆ ਤੇ ਨਹੀਂ ਆਉਂਦੀ। ਮੈਂ ਸਮਝਦਾ ਕਿ ਇਕੱਲੇ ਪੰਜਾਬ ਦੇ ਨਹੀਂ, ਉਹ ਹਿੰਦੁਸਤਾਨ ਦੇ ਉਹਨਾਂ ਲੀਡਰਾਂ ਵਿੱਚੋਂ ਇੱਕ ਸਨ ਜਿਨ੍ਹਾਂ ਦੀ ਇਸ ਦੇਸ਼ ਨੂੰ, ਇਸ ਸੂਬਿਆਂ ਨੂੰ ਹਰੇਕ ਭਾਈਚਾਰਕ ਸਾਂਝ ਲਈ ਲੋੜ ਰਹਿੰਦੀ ਆ। ਪ੍ਰਕਾਸ਼ ਸਿੰਘ ਬਾਦਲ ਜੀ ਪੰਜ ਵਾਰ ਮੁੱਖ ਮੰਤਰੀ ਬਣੇ। ਪੰਜ ਵਾਰ ਮੁੱਖ ਮੰਤਰੀ ਬਣਨਾ ਕੋਈ ਤੁੱਕਾ ਨਹੀਂ ਹੁੰਦਾ। ਮੈਂ ਸਵੇਰੇ ਇੱਕ ਪੋਸਟ ਵੀ ਪਾਈ ਸੀ ਕਿ ਪੰਜ ਵਾਰ ਮੁੱਖ ਮੰਤਰੀ ਬਣ ਜਾਣਾ ਕੋਈ ਤੁੱਕਾ ਨਹੀਂ ਹੁੰਦਾ। ਇਹ ਉਹਨਾਂ ਦੀ ਸਿਆਣਪ, ਦੂਰਅੰਦੇਸ਼ੀ ਸੋਚ ਤੇ ਸਾਰਿਆਂ ਨੂੰ ਨਾਲ ਜੋੜ ਕੇ ਰੱਖਣ ਦੀ ਕਾਬਲੀਅਤ ਸੀ। ਸੋ ਪ੍ਰਮਾਤਮਾ ਦੀ ਕਿਰਪਾ ਸੀ ਉਹਨਾਂ ਤੇ ਕਿ ਉਹਨਾਂ ਨੂੰ ਇਹ ਵਡਮੁੱਲੇ ਗੁਣ ਮਿਲੇ ਤੇ ਅੱਜ ਉਹਨਾਂ ਦੀ ਦੂਜੀ ਬਰਸੀ ਤੇ ਜਿੱਥੇ ਅਸੀਂ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਹਾਂ, ਉਹਦੇ ਨਾਲ ਹੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ ਅਸੀਂ ਵੀ ਅੱਗੇ ਕੋਈ ਸੇਵਾ ਭਾਵਨਾ ਨਾਲ ਆਪਣਾ ਕੰਮ ਕਰ ਸਕੀਏ।
ਜਿਸ ਤਰ੍ਹਾਂ ਉਹਨਾਂ ਧਰਮ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਸੀ, ਸਾਰੇ ਧਰਮਾਂ ਲਈ ਯਾਦਾਂ ਬਣਾਈਆਂ, ਪੰਜਾਬ 'ਚ ਹਰ ਧਰਮ ਦੀ ਯਾਦਗਾਰ ਬਣਾਈ ਹੈਗੀ ਉਹਨਾਂ ਨੇ।
ਦੇਖੋ, ਬੇਸ਼ੱਕ ਉਹ ਸਿੱਖਾਂ ਦੇ ਲੀਡਰ ਸੀ, ਪਰ ਉਹਦੇ ਨਾਲ ਉਹ ਸਾਰਿਆਂ ਦੇ ਲੀਡਰ ਸੀ। ਉਹ ਸਾਰਿਆਂ ਦੇ ਸੀ, ਕਿਸੇ ਇੱਕ ਦੇ ਨਹੀਂ ਸੀ। ਜਿੱਥੇ ਸ਼੍ਰੀ ਹਰਿਮੰਦਰ ਸਾਹਿਬ ਦਾ ਚੌਗਿਰਦਾ, ਉੱਥੇ ਦੁਰਗਿਆਣਾ ਮੰਦਿਰ ਦਾ ਚੌਗਿਰਦਾ, ਭਗਵਾਨ ਬਾਲਮੀਕੀ ਦੀ ਯਾਦਗਾਰ, ਗੁਰੂ ਰਵਿਦਾਸ ਜੀ ਦੀ ਯਾਦਗਾਰ, ਜੰਗੇ ਯਾਦਗਾਰਾਂ, ਮਤਲਬ ਜਿਹੜੀ ਮਰਜ਼ੀ ਚੀਜ਼ ਨੂੰ ਛੇੜ ਲਓ, ਉੱਥੋਂ ਤੁਹਾਨੂੰ ਅਕਾਲੀ ਦਲ, ਅਕਾਲੀ ਦਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਆਏਗਾ। ਅੱਜ ਹਾਲਾਤ ਦੇਖੋ ਕੀ ਨੇ। ਅੱਜ ਨਾਮ ਲੈ ਲੈ ਕੇ ਗੋਲੀਆਂ ਮਾਰੀ ਜਾਂਦੀਆਂ ਨੇ, ਧਰਮ ਦੇ ਆਧਾਰ ਤੇ ਗੋਲੀਆਂ ਮਾਰੀ ਜਾਂਦੀਆਂ ਨੇ। ਪਰ ਇਹ ਇੱਕ ਉਹ ਲੀਡਰ ਸੀ ਜਿਹੜੇ ਮਤਲਬ ਨਾਅਰਾ ਦਿੱਤਾ ਸੀ ਹਿੰਦੂ ਸਿੱਖ ਏਕਤਾ ਦਾ, ਭਾਈਚਾਰਕ ਸਾਂਝ ਦਾ। ਮਤਲਬ ਉਹਨਾਂ ਦਾ ਜੀਵਨ ਇੱਕ ਬਹੁਤ ਵੱਡੀ, ਮਤਲਬ ਮੈਂ ਸਮਝਦਾ ਕਿ ਖੁੱਲ੍ਹੀ ਕਿਤਾਬ ਹੈ, ਜਿਨ੍ਹਾਂ ਤੋਂ ਦੇਖ ਕੇ, ਪੜ੍ਹ ਕੇ, ਸੁਣ ਕੇ ਆਪਾਂ ਨੂੰ ਆਪਣੇ ਜੀਵਨ ਦੇ ਵਿੱਚ ਬਹੁਤ ਵੱਡਾ ਤਜਰਬਾ ਮਿਲ ਸਕਦਾ ਤੇ ਅੱਗੇ ਵਧਣ ਦੀ ਇੱਕ ਪ੍ਰੇਰਣਾ ਮਿਲ ਸਕਦੀ ਹੈ।
ਬਿਲਕੁਲ, ਇਹ ਸਨ ਸਰਬਜੀਤ ਸਿੰਘ ਝਿੰਜਰ, ਜਿਨ੍ਹਾਂ ਨੇ ਕਿਹਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਇੱਕ ਜੀਵਨ ਜਿਹੜਾ ਇੱਕ ਖੁੱਲ੍ਹੀ ਕਿਤਾਬ ਸੀ ਤੇ ਉਹਨਾਂ ਦੀ ਕਿਤਾਬ ਪੜ੍ਹ ਕੇ ਜੀਵਨ 'ਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਕੈਮਰਾਮੈਨ ਜੱਗੀ ਦੇ ਨਾਲ ਮਨੀਸ਼ ਗਰਗ, PTC news, ਪਿੰਡ ਲੰਬੀ, ਬਠਿੰਡਾ।